ਸਾਲ ਦੀ ਕੁੜੀ ਨਾਲ ਆਹ ਸ਼ਾਮੀ ਭਈਆ ਫੜ ਹੋਇਆ। ਦੋ ਦੋ ਕੇਸ ਹੋ ਗਏ ਲਗਾਤਾਰ ਹੀ। ਇੰਨਾ ਗੰਦ ਵਧਿਆ ਪਿਆ।
ਪਹਿਲਾਂ ਆਸ਼ੀਰਵਾਦ ਕਰੋ।
ਹੈਲੋ ਹੈਲੋ ਹੈਲੋ, ਯਾਰ ਹਸਪਤਾਲ ਆ
ਫਿਰ ਉਸ ਤੋਂ ਬਾਅਦ ਹੋਰ ਮੁੰਡਾ ਮਾਰਿਆ। ਇਹਨਾਂ ਭਈਆਂ ਦਾ ਮੋਹ ਪੈ ਗਿਆ ਆ। ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੈਂ ਤਾਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ ਕਿ ਕਿੰਨੇ ਮਰਜ਼ੀ ਬੁਲਾ ਰਹੇ ਹੋਣ ਇੱਥੇ। ਅੱਜ ਇਹਨਾਂ ਦਾ ਹੋਈ, ਕੱਲ੍ਹ ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਦਾ ਵਿਚਾਰਿਆਂ ਗਰੀਬਾਂ ਨਾਲ ਹੋਈ, ਸਾਰਿਆਂ ਨਾਲ ਹੋ ਸਕਦੀ ਆ। ਪਤਾ ਕਿਉਂ? ਅੱਜ ਸਾਡੇ ਪੰਜਾਬੀ ਨਾਲ ਹੋਈ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ। ਇਹ ਤਾਂ ਪਹਿਲਾਂ ਹੀ ਹੱਲ ਸੋਚਿਆ ਜਾਵੇ।
ਮੇਰਾ ਤਾਂ ਚਲੇ ਗਿਆ, ਤੁਸੀਂ ਆਪਣੇ ਬਚਾ ਲਓ। ਮੈਂ ਵੇਹੀ ਰੋਲੀ ਚਾਹੁੰਦਾ ਪਿਆ।
ਪਹਿਲਾਂ ਹੱਲ ਸੋਚਿਆ ਜਾਵੇ।
ਇਹਨਾਂ ਨੂੰ ਪ੍ਰਵਾਸੀਆਂ ਨੂੰ ਭਜਾ ਦਿਓ ਇੱਥੋਂ ਤੇ ਆਪਣੇ ਬੱਚੇ ਬਚਾਉਣੇ ਆ ਤਾਂ।
ਇੱਕ ਨਾ ਢੇਈ ਸਾਹਿਬ, ਓਏ ਇੱਕ ਮਿੰਟ ਮਾਤਾ, ਇੱਕ ਮਿੰਟ ਮਾਤਾ, ਚੁੱਪ ਕਰ ਜਾ ਮਾਤਾ, ਬਸ ਮਾਤਾ, ਬਸ ਕਰ। ਇੱਕ ਢੇਈ ਸਾਹਿਬ, ਇੱਕ ਡੀਸੀ ਨੂੰ ਮੈਮੋਰੰਡਮ ਦਿੱਤਾ ਜਾਵੇ, ਡੀਸੀ ਨੂੰ ਮੈਮੋਰੰਡਮ ਦਿੱਤਾ ਜਾਵੇ।
ਹਰ ਇੱਕ ਦੇ ਬੱਚੇ ਅੱਜ ਕੱਲ੍ਹ ਸਾਡੇ ਬੱਚੇ ਘਰ ਘਰ ਉਹ ਥੋੜੀ ਲੈਣੇ ਆ, ਕੱਲੀ ਆ ਕੇ ਇਹ ਅੰਦਰ ਥੋੜੀ ਮਾਰ ਲੈਣੇ ਬੱਚੇ।
ਬਾਕੀ ਨਾ ਯਾਰ ਕੱਲੇ ਜਾਣ।
ਜਾਣ।
ਅੱਜ ਇਹਦਾ ਨਾ ਹੋਈ, ਕੱਲ ਹੋਰ ਨਾ ਵੀ ਹੋਊ।
ਭਾਈ ਲਾਈਵ ਚੱਲਦਾ ਪਿਆ ਮਾੜਾ ਜਿਹਾ ਇੱਧਰ।
ਹਾਂਜੀ, ਦੇਖੋ, ਆਪਾਂ ਪੁਲਿਸ ਦਾ, ਡੀਸੀ, ਜਿੰਨੇ ਵੀ ਪ੍ਰਸ਼ਾਸਨ ਆ, ਦਿਲੋਂ ਧੰਨਵਾਦ ਕਰਦੇ ਆ। ਉਹਨਾਂ ਨੇ ਉਸ ਦਿਨ ਦਾ ਹੀ ਬਹੁਤ ਜ਼ਿਆਦਾ ਕੋਆਪਰੇਟ ਕੀਤਾ ਆ। ਅੱਜ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ 10 ਦਿਨ ਦੇ ਵਿੱਚ ਅਸੀਂ ਤੁਹਾਨੂੰ ਇਹਨੂੰ ਫਾਸਟ ਟਰੈਕ ਦੇ ਵਿੱਚ ਕਰਕੇ ਜਲਦ ਤੋਂ ਜਲਦ ਇਸ ਬੰਦੇ ਨੂੰ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਸੁਣਵਾਈ ਜਾਊਗੀ, ਪੂਰੀ ਕੋਸ਼ਿਸ਼ ਕੀਤੀ ਜਾਊਗੀ। ਮੈਂ ਅੱਜ ਜਿਹੜੇ ਵੀ ਬੰਦੇ ਸਾਡੀ ਪੋਸਟ ਦੇਖ ਕੇ ਜਾਂ ਤੁਹਾਡਾ ਲਾਈਵ ਦੇਖ ਕੇ ਇੱਥੇ ਪਹੁੰਚੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਇਸੇ ਤਰ੍ਹਾਂ ਜਿਹੜੀ ਇਹ ਮੁਹਿੰਮ ਆ ਭਈਏ ਭਜਾਓ ਪੰਜਾਬ ਦੇ ਵਿੱਚੋਂ, ਇਹ ਚਾਲੂ ਰਹੂਗੀ। ਇਹਦੀ ਸਟਾਰਟਿੰਗ ਅਸੀਂ ਕੱਲ੍ਹ ਨੂੰ ਘਈ ਸਾਹਿਬ ਨੂੰ ਨਾਲ ਲੈ ਕੇ ਤੇ ਬਾਕੀ ਸਾਥੀਆਂ ਨਾਲ ਲੈ ਕੇ ਡੀਸੀ ਮੈਮ ਤੇ ਐਸਐਸਪੀ ਸਾਹਿਬ ਨੂੰ ਇਹਦਾ ਮੈਮੋਰੰਡਮ ਦੇਵਾਂਗੇ ਤੇ ਅਸੀਂ ਆਪਣੀ ਸ਼ੁਰੂਆਤ ਜਿਹੜੀ ਆ ਪਹਿਲਾਂ ਦੀਪਨਗਰ ਮਹੱਲੇ ਤੋਂ ਕਰਾਂਗੇ। ਅਸੀਂ ਆਪਣਾ ਮਹੱਲਾ ਪਹਿਲਾਂ ਖਾਲੀ ਕਰਾਵਾਂਗੇ, ਉਸ ਤੋਂ ਬਾਅਦ ਅਗਲੇ ਪਾਸੇ ਨੂੰ ਤੁਰਾਂਗੇ।
ਤੇ ਹੁਣ ਹੰਗਾਮਾ ਕਿਉਂ ਸੀ? ਕੋਈ ਬਾਹਰੋਂ ਵੀ ਬੰਦੇ ਆਏ ਹੋ ਸੀਗੇ, ਉਹ ਵਿੱਚ ਕਿਉਂ ਜਾਣਬੁੱਝ ਕੇ ਉਹ ਰੌਲਾ ਪਾ ਰਹੇ ਆ ਜੀ?
ਦੇਖੋ, ਦੁੱਖ ਦੇ ਟਾਈਮ ਤੇ ਵੀ ਲੋਕੀ ਆ ਕੇ ਨਾ ਆਪਣੇ ਆਪ ਨੂੰ ਹਾਈਲਾਈਟ ਕਰ ਰਹੇ ਆ, ਠੀਕ ਹੈ ਨਾ? ਹੁਣ ਇੱਥੇ ਕਿੰਨੇ ਬੰਦੇ ਇਦਾਂ ਦੇ ਜਿਹੜੇ ਉਸ ਦਿਨ ਤੋਂ ਹੀ ਇਸ ਪਰਿਵਾਰ ਦੇ ਨਾਲ ਤੁਰਿਆ, ਦਿਨ ਰਾਤ ਇੱਕ ਕੀਤਾ, ਉਹਨਾਂ ਨੂੰ ਪਤਾ ਜਾਂ ਉਸ ਪਰਿਵਾਰ ਨੂੰ ਪਤਾ ਉਹਨਾਂ ਦਾ ਕੀ ਬੀਤੀ ਆ। ਸਾਡਾ ਆਂਢ ਗੁਆਂਢ ਆ, ਸਾਨੂੰ ਆਪਾਂ ਆ ਕੇ ਇੱਥੇ ਅੱਜ ਦੇ ਦਿਨ ਵੀ ਰੋਟੀਆਂ ਸੇਕ ਰਹੇ ਆ, ਆਪਾਂ ਆਪਣੇ ਆਪ ਨੂੰ ਹਾਈਲਾਈਟ ਕਰ ਰਹੇ ਆ, ਅਸੀਂ ਆਹ ਕਰਤਾ, ਉਹ ਕਰਤਾ। ਨਹੀਂ, ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਜੋ ਵੀ ਚੀਜ਼ ਹੋਣੀ ਆ ਉਹ ਪ੍ਰਸ਼ਾਸਨ ਜੋ ਕਾਨੂੰਨ ਬਣਿਆ ਉਹਦੇ ਹਿਸਾਬ ਨਾਲ ਹੋਣੀ ਆ। ਕਾਨੂੰਨ ਤੋਂ ਬਿਨਾਂ ਤੁਸੀਂ ਕੋਈ ਚੀਜ਼ ਨਹੀਂ ਕਰ ਸਕਦੇ।
ਜੀ ਘਈ ਸਾਹਿਬ, ਕੱਲ੍ਹ ਦਾ ਹੁਣ ਕੀ ਪ੍ਰੋਗਰਾਮ ਲਿਖਿਆ ਗਿਆ?
ਕੱਲ੍ਹ ਜੀ ਅਸੀਂ ਸਾਰੀਆਂ ਰਾਣਾ ਜੀ, ਹੋਰ ਜਿੰਨੇ ਵੀ ਸਵੈਮ ਸੇਵੀ ਸੰਗਠਨ ਆਏ ਆ ਅੱਜ ਕਾਲ ਤੇ ਸਾਡੀ ਤੇ, ਉਹਨਾਂ ਦਾ ਧੰਨਵਾਦ ਵੀ ਆ ਔਰ ਉਹਨਾਂ ਦੇ ਨੁਮਾਇੰਦਿਆਂ ਨੂੰ ਅਪੀਲ ਵੀ ਆ ਵੀ ਕੱਲ੍ਹ 11:30 ਵਜੇ ਅਸੀਂ ਇਕੱਠੇ ਹੋਵਾਂਗੇ ਕੰਪਲੈਕਸ ਆਪਣੇ ਡੀਸੀ ਕੰਪਲੈਕਸ, ਉੱਥੇ ਸਾਰੇ ਪਹੁੰਚਣ ਜਥੇਬੰਦੀਆਂ ਦੇ ਇੱਕ ਇੱਕ ਦੋ ਦੋ ਬੰਦੇ।
ਥੋੜ੍ਹਾ ਉੱਚੀ ਬੋਲੋ। ਡੀਸੀ
ਅਸੀਂ ਪ੍ਰਸ਼ਾਸਨ ਨੂੰ ਇਨ ਰਿਟਨ ਆਸ਼ਵਾਸਨ ਲਵਾਂਗੇ। ਅੱਜ ਉਹਨਾਂ ਨੇ ਵਰਬਲੀ ਸਾਨੂੰ ਦਿੱਤਾ, ਉਹਨਾਂ ਦਾ ਧੰਨਵਾਦ। ਉਹਨਾਂ ਨੇ ਕਾਰਵਾਈ ਕੀਤੀ, ਉਹਨਾਂ ਦਾ ਧੰਨਵਾਦ। ਤਾਂ ਇਨ ਫਿਊਚਰ ਦੋਸ਼ੀ ਆਪਣੇ ਮੁਕਾਮ ਤੱਕ ਪਹੁੰਚੇ, ਜੋ ਉਹਨੇ ਕ੍ਰਾਈਮ ਕੀਤਾ ਉਹਦੇ ਲਈ ਹਫਤੇ 'ਚ ਚਲਾਨ ਪੇਸ਼ ਹੋਵੇ ਔਰ ਮਹੀਨੇ ਡੇਢ ਮਹੀਨੇ ਦੇ ਵਿੱਚ ਇਹਦਾ ਫਾਸਟ ਟਰੈਕ 'ਚ ਇਹਨੂੰ ਫਾਂਸੀ ਦੀ ਸਜ਼ਾ ਮਿਲੇ। ਇਹਦੇ ਲਈ ਸਾਰਾ ਸ਼ਹਿਰ ਲਾਮਬੰਦ ਆ, ਸਾਰਾ ਸ਼ਹਿਰ ਖੜਾ ਆ।
ਜੇ ਨਹੀਂ 8-10 ਦਿਨ ਦੇ ਵਿੱਚ ਪੁਲਿਸ ਚਲਾਨ ਪੇਸ਼ ਕਰਨ ਦੇ ਵਿੱਚ ਨਹੀਂ ਕਾਮਯਾਬ ਹੁੰਦੀ ਤਾਂ ਫਿਰ ਮੁਹਿੰਮ ਸਾਡੀ ਇਹ ਰੋਸ ਆ ਜਿਹੜਾ ਜਾਰੀ ਰਹੂਗਾ, ਸੜਕਾਂ ਤੇ ਆਵਾਂਗੇ ਆਪਾਂ।
ਜਾਰੀ ਰਹੂਗਾ ਔਰ ਕਿਸ ਹੱਦ ਤੱਕ ਜਾਊਗਾ ਇਹ ਪ੍ਰਸ਼ਾਸਨ ਨੇ ਸੋਚਿਆ ਵੀ ਨਹੀਂ ਹੋਊ। ਸ਼ਹਿਰ ਵਾਸੀ ਜੇ ਸ਼ਾਂਤਮਈ ਆ ਤੇ ਆਕਰੋਸ਼ਿਤ ਵੀ ਬਹੁਤ ਆ, ਮੌਕਾ ਆਉਣ ਤੇ ਹੋ ਸਕਦੇ ਆ।
ਕਿਉਂਕਿ
ਪਹਿਲਾਂ ਅਸੀਂ ਗੇਂਦ ਪ੍ਰਸ਼ਾਸਨ ਦੇ ਪਾਲੇ 'ਚ ਕੱਲ ਨੂੰ ਦੇ ਦੇਣੀ ਆ ਵੀ ਸਾਨੂੰ ਹਫਤੇ 'ਚ ਚਲਾਨ ਪੇਸ਼ ਕਰੋ, ਗਾਂਹ ਕ੍ਰਾਈਮ ਨਾ ਹੋਵੇ। ਸਪੈਸ਼ਲ ਤੁਹਾਨੂੰ ਮੈਂ ਕਹਿਣ ਲੱਗਾ, ਇਦਾਂ ਦੇ ਬੰਦਿਆਂ ਨੂੰ ਜਿਹੜੇ ਬਾਹਰੋਂ ਮਾਈਗ੍ਰੇਟ ਹੋ ਕੇ ਆਏ ਆ, ਅਸੀਂ ਮੈਮੋਰੰਡਮ ਜੋ ਵੀ ਲਿਖਾਂਗੇ ਵੀ ਉਹਨਾਂ ਦੀਆਂ ਵੈਰੀਫਿਕੇਸ਼ਨਾਂ ਕਰਾਈਆਂ ਜਾਣ। ਜਿਹੜੇ ਵਿਦਆਊਟ ਵੈਰੀਫਿਕੇਸ਼ਨ ਰਹਿ ਰਹੇ ਆ, ਉਹਨਾਂ ਦੀ ਇੱਕ ਹਫਤੇ ਦੇ ਵਿੱਚ ਵੈਰੀਫਿਕੇਸ਼ਨ ਹੋਵੇ। ਜਿਹੜੇ ਕ੍ਰਿਮੀਨਲ ਹੈਗੇ ਆ, ਉਹਨਾਂ ਨੂੰ ਫੜ ਕੇ ਵਾਪਸ ਜਿੱਥੋਂ ਕ੍ਰਾਈਮ ਕਰਕੇ ਆਏ ਉੱਥੇ ਭੇਜਿਆ ਜਾਵੇ।
ਤੁਸੀਂ ਇਹੀ ਗੱਲ ਮੈਂ ਤੁਹਾਡੀ ਟੋਕ ਰਿਹਾ ਕਿ ਕ੍ਰਾਈਮ ਕਰਕੇ ਆਏ, 2 ਦਿਨ ਪੁਲਿਸ ਨੇ ਦਿਨ ਰਾਤ ਇੱਕ ਕੀਤੀ ਆ, ਪੁਲਿਸ ਦੀ ਕਾਰਗੁਜ਼ਾਰੀ ਤੇ ਅਸੀਂ ਸ਼ੱਕ ਨਹੀਂ ਕਰ ਸਕਦੇ, ਠੀਕ ਆ ਜੀ। ਨਾ ਹੀ ਅਸੀਂ ਕਿਸੇ ਨੂੰ ਕੋਈ ਯਕੀਨ ਦਵਾ ਸਕਦੇ ਕਿ ਪੁਲਿਸ ਨੇ ਕਿਸ ਕਦਰ ਕੰਮ ਕੀਤਾ। ਮੇਰਾ ਵੀ ਮੁਹੱਲਾ ਸੀਗਾ, ਬਤੌਰ ਪੱਤਰਕਾਰ ਨਹੀਂ ਆਮ ਨਾਗਰਿਕ ਮੈਂ ਵੀ ਨਾਲ ਘੁੰਮਿਆ, ਪਰ ਇਹ 2 ਦਿਨਾਂ ਦੇ ਵਿੱਚ 2 ਦਰਜਨ ਦੇ ਕਰੀਬ ਭਗੌੜੇ ਪੁਲਿਸ ਨੇ ਫੜੇ ਆ ਜੀ, ਤੇ ਕਿੰਨੇ ਕੁ ਹੋਣਗੇ ਜੀ ਫਿਰ ਇੱਥੇ?
ਹੁਣ ਇੱਕ ਪ੍ਰਸ਼ਾਸਨ ਨੂੰ ਜਗਾਉਣ ਦਾ ਮਤਲਬ ਸਾਡਾ ਇਹੀ ਆ ਵੀ ਘਟਨਾ ਹੋ ਗਈ, ਜਿਹੜਾ ਬੀਤ ਗਿਆ, ਗਾਂਹ ਆਉਣ ਵਾਲੇ ਟਾਈਮ 'ਚ ਇਦਾਂ ਦੇ ਕ੍ਰਿਮੀਨਲ ਸਾਡੇ ਵਿੱਚ ਬਹਿ ਕੇ ਕ੍ਰਾਈਮ ਨਾ ਕਰ ਸਕਣ, ਉਹਨੂੰ ਤਾਂ ਆਪਾਂ ਰੋਕ ਲਈਏ, ਉਹਨੂੰ ਆਪਾਂ ਸ਼ਹਿਰ ਵਾਸੀ ਰੋਕ ਲਈਏ ਵੀ ਦੁਬਾਰਾ ਕੋਈ ਕ੍ਰਾਈਮ ਨਾ ਹੋਵੇ। ਉਹਨਾਂ ਦੀ ਪਹਿਚਾਨ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਜਾਵੇ। ਔਰ ਮੇਰੀ ਅਪੀਲ ਆ ਸਾਰੇ ਸ਼ਹਿਰ ਵਾਸੀਆਂ ਨੂੰ, ਜਿਨ੍ਹਾਂ ਨੇ ਵੀ ਕਿਰਾਏਦਾਰ ਰੱਖੇ ਆ, ਪਹਿਲਾਂ ਉਹਨਾਂ ਦੀਆਂ ਵੈਰੀਫਿਕੇਸ਼ਨਾਂ ਮੰਗਵਾਉਣ ਔਰ ਉਸ ਤੋਂ ਬਾਅਦ ਉਹਨਾਂ ਨੂੰ ਆਪਣੇ ਘਰ 'ਚ ਐਂਟਰੀ ਦੇਣ। ਨਹੀਂ ਤਾਂ ਪ੍ਰਸ਼ਾਸਨ ਨੂੰ ਸਾਡੀ ਇਹ ਵੀ ਮੰਗ ਆ ਵੀ ਮਾਲਕ ਮਕਾਨ ਤੇ ਵੀ ਜੇ ਵਿਦਆਊਟ ਵੈਰੀਫਿਕੇਸ਼ਨ, ਪੁਲਿਸ ਵੈਰੀਫਿਕੇਸ਼ਨ ਤੇ ਉਹ ਕਿਰਾਏਦਾਰ ਰੱਖਦੇ, ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਪਰਚਾ ਉਹ ਤੇ।